ਤਾਂ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 10 ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸਵੇਰ 7:30 ਵਜੇ ਦਾ ਟਾਈਮ ਆ, 10 ਜੂਨ ਨੂੰ ਵੀਡੀਓ ਕਵਰ ਕਰਦੇ ਆ। Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਆ। ਵੱਛੀ ਜਿਹੜੀ 4-5 ਘੰਟੇ ਪਹਿਲਾਂ ਡਿਲੀਵਰੀ ਹੋਈ ਆ। ਆ ਦੇਖ ਸਕਦੇ ਹੋ, ਜੇਰ ਵਗੈਰਾ ਪ੍ਰੋਪਰ ਪੈ ਚੁੱਕੀ ਆ, ਜੇਰ ਪ੍ਰੋਪਰ ਇਹਦੀ ਪੈ ਚੁੱਕੀ ਆ। ਬਹੁਤ ਸੋਹਣੇ ਥਣ ਲੇਵੇ ਦੀ ਆ, ਪਹਿਲਣ ਵੱਛੀ ਆ, ਮਗਰ ਇਹਨੂੰ ਮੇਲ ਕਾਫ ਨੂੰ ਜਨਮ ਦਿੱਤਾਗਾ। ਆ ਫੇਸ ਕੁਆਲਿਟੀ ਇੱਕ ਵਾਰ ਨੇੜੇ ਤੋਂ ਚੈੱਕ ਕਰਾਵਾਂਗੇ, ਦੇਖ ਸਕਦੇ ਹੋ ਫੁੱਲ ਬਰੀਡ ਦੇ ਵਿੱਚ ਆ। ਚੰਗਾ ਦੁੱਧ ਪਾ ਦੂਗੀ ਜੇ ਮੇਰੇ ਵੀਰ ਦੀ ਕਿਸੇ ਦੀ ਚੰਗੀ ਸੇਵਾ ਹੋਈ। ਧਾਰਾਂ ਮਾਰ ਕੇ ਦਿਖਾਵਾਂਗੇ। ਥਣ ਚੰਗਾ ਮੁੱਠੀ ਵਾਲਾ ਲੱਗਿਆ ਹੋਇਆ, ਕੋਈ ਔਲ ਵਗੈਰਾ ਨਹੀਂ ਕਰਦੀ ਇਹ। ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਗੁਲਾਬੀ ਗੁਲਾਬੀ। ਤੋਰ ਕੇ ਦਿਖਾ ਪੁੱਤ ਨੂੰ। ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਤਿਆਰ ਕੀਤਾ ਆਪਣੇ ਬਿੱਤ ਦੇ ਹਿਸਾਬ ਨਾਲ। ਪਹਿਲਣ ਵੱਛੀ ਸੂਈ ਆ, ਹਾਈਟ ਵਾਲੀ ਆ, ਲੈਂਥ ਵਾਲੀ ਆ। ਅੰਦਰ ਨੂੰ ਤੋਰ ਦੇ ਪੁੱਤ। ਸੋ ਇੱਕ ਵਾਰ ਬੈਠ ਦਾ ਤੋਰਾ ਦੇਖ ਸਕਦੇ ਹੋ ਤੁਸੀਂ, ਲੈਂਥ ਚੈੱਕ ਕਰ ਸਕਦੇ ਹੋ, ਲੰਬਾਈ ਦੇ ਵਿੱਚ ਆ ਪੂਰੀ ਵੱਛੀ। ਤੋਰ ਦੇ ਪੁੱਤ ਅੰਦਰ ਨੂੰ, ਉਧਰ ਨੂੰ ਤੋਰ ਦੇ। ਹਾਂ ਲੈ ਆ ਤੋਰਾ ਵਗੈਰਾ ਚੈੱਕ ਕਰ ਸਕਦੇ ਹੋ। ਨਵਾਂ ਹਾਣ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਸਾਨੂੰ ਪਹਿਲਣ ਜਰਸੀ ਚਾਹੀਦੀ ਹੈ ਚੰਗੇ ਦੁੱਧ ਵਾਲੀ, ਤਾਂ ਦੇਖ ਸਕਦੇ ਹੋ ਤੁਸੀਂ ਸੋਹਣਾ ਹਵਾਨਾ। ਕਮਾਲ ਪੁੱਤ, ਲੈ ਆਉਂਦਾ, ਲੈ ਉਧਰ ਲੰਬੀ ਲੈ। ਸੋ ਆਪਾਂ ਧਾਰਾਂ ਮਾਰ ਕੇ ਵੀ ਦਿਖਾਵਾਂਗੇ। ਸੋ ਦੇਖ ਸਕਦੇ ਹੋ ਪਲੂਣ ਵੱਛੀ ਇਦਾਂ ਹੀ ਥਾਪੀ ਦੇ ਕੇ ਆਪਣਾ ਬੰਦਾ ਨੀਚੇ ਬਹਿ ਜਾਊਗਾ, ਕੋਈ ਬੱਚਾ ਨਹੀਂ ਲਾਇਆ ਆਪਾਂ, ਇਦਾਂ ਹੀ ਧਾਰਾਂ ਮਾਰ ਦਾਂਗੇ। ਦੇਖ ਸਕਦੇ ਹੋ ਤੁਸੀਂ ਪੋਲੀ ਤੇ ਮੋਟੀ ਚਵਾਈ ਆ ਪੂਰੀ, ਦੇਖ ਸਕਦੇ ਹੋ ਇਹ ਚਵਾਈ ਆ। ਦੇਖ ਲਓ ਪਲੂਣ ਵੱਛੀ ਦੀ ਇੰਨੀ ਪੋਲੀ ਤੇ ਮੋਟੀ ਚਵਾਈ ਆ। ਮਗਰਲੇ ਥਣ ਮਾਰ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਤਾਂ ਥਣਾਂ ਦੀ ਪਾਸ ਹੋ ਚੁੱਕੀ ਆ, ਇਹ ਦੇਖ ਸਕਦੇ ਹੋ। ਕੋਈ ਭੂਰ ਸ਼ਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਬਸ ਪੁੱਤ ਓਕੇ ਰਹਿਣ ਦੇ। ਸੋ ਚੰਗੀ ਸੇਵਾ ਕਰ ਲੂਗੀ ਤਾਂ ਵਧੀਆ ਦੁੱਧ ਪਾਊ ਇਹ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।